ਤਨਖਈਆ ਕਿਉਂ ਕਰਾਰ ਦਿੱਤਾ ਗਿਆ ਉਸ ਵਿਅਕਤੀ ਦਾ ਦੋਸ਼ ਹੈ ਬੇਅਦਬੀ ਕਰਾਉਂ ਦੇ ਵਿੱਚ ਔਰ ਜਦੋਂ ਬੇਅਦਬੀ ਹੋ ਗਈ ਤੇ ਇਨਵੈਸਟੀਗੇਸ਼ਨ ਤਾਂ ਹੋ ਸਕਦਾ ਸੀ ਇਨਵੈਸਟੀਗੇਸ਼ਨ ਕੀ ਕਰਾਉਂਗੇ ਉਹਨਾਂ ਨੇ ਸ਼ਾਂਤੀਪੂਰਵਕ ਤੁਹਾਡੇ ਹਲਕੇ ਦੀ ਗੱਲ ਕੋਟ ਕਪੂਰਾ ਦੇ ਵਿੱਚ ਤੇ ਨਾਲ ਹੀ ਬਰਬਲ ਕਲਾ ਦੇ ਵਿੱਚ ਗੋਲੀ ਚਲਵਾਈ ਸੁਆੰਗਰ ਚੰਦ ਦਾ ਕੇਸ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਸੁਆੰਗ ਰਚਿਆ ਗਿਆ ਸੀ 30 ਜਨਵਰੀ 2012 ਨੂੰ ਇਲੈਕਸ਼ਨ ਸੀਗਾ ਜਨਰਲ ਇਲੈਕਸ਼ਨ। ਔਰ 5 ਦਿਨ ਪਹਿਲਾਂ ਉਹ ਮੁਕਦਮਾ ਕੈਨਸਲ ਕਰਾਇਆ ਜਾ ਰਿਹਾ ਸੀ। ਕਾਰਨ ਕਿ ਸੀਗਾ ਉਸ ਕੇਸ ਨੂੰ ਖਾਰਜ ਕਰਾਉਂਦਾ ਕਿਉਂਕਿ ਕੈਪਟਨ ਸਾਹਿਬ ਦੇਖੋ ਇਸ ਹਾਊਸ ਦੇ ਵਿੱਚ ਬੈਠਣ ਦੇ ਕਾਬਿਲ ਨਹੀਂ ਹੈ। ਤੇ ਦੂਸਰੇ ਇਹਨਾਂ ਦੀ 사ંજ ਹੋ ਗਈ ਸੀ। ਬੋਡੀ ਚੇਅਰ ਦੇ ਵਿੱਚ ਬਹੁਤ ਪਾਵਰ ਹੈ। कि प्रमोद कुमार और अरुण पाल सिंह ने एक भी केस डायरी क्यों नहीं लिखी केना हालातਾਂ ਦੇ ਵਿੱਚ ਨਹੀਂ ਲਿਖੀ ਤੇ ਕਿਸ ਨੂੰ ਬਚਾਉਣ ਵਾਸਤੇ ਨਹੀਂ ਲਿਖੀ ਸਤਿ ਸ਼੍ਰੀ ਅਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਦੂਸ ਸਵਾਗਤ ਕਰਦਾ ਹਾਂ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲ ਕੀਤੀ ਆ ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਸਾਨੀ ਦੀ ਗੱਲ ਕਰਦਿਆਂ ਐਮਐਸਪੀ ਦੇ ਉੱਤੇ ਕਾਨੂੰਨ ਬਣਾਉਣ ਲੈ ਕੇ ਆਏ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੇ ਪੱਧਰ ਦੇ ਉੱਤੇ ਕਾਨੂੰਨ ਬਣਾਵੇ ਤੇ ਦੂਜੇ ਪਾਸੇ ਉਹਨਾਂ ਨੇ ਬੇਅਦਬੀ ਮਾਮਲਿਆਂ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਉਹਨਾਂ ਦਾ ਕਹਿਣਾ ਹੈ ਕਿ ਬੇਅਦਬੀ ਮਾਮਲਿਆਂ ਦੇ ਉੱਤੇ ਲੰਮਾ ਸਮਾਂ ਬਹਿਸ ਹੋਣੀ ਚਾਹੀਦੀ ਹੈ ਜੀ ਕੁਮਰ ਜੀ ਮਾਨਜੋਗ ਸਪੀਕਰ ਸਾਹਿਬ ਸਾਡੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਅਧਰਾ ਕੇ ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਗਏ ਸੰਭੂ ਬਾਰਡਰ ਤੇ ਉਹਨਾਂ ਨੂੰ ਰੋਕ ਲਿਆ ਗਿਆ ਛੋਟੀ ਸੀ ਗੱਲ ਹੈ ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਸਪੈਸ਼ਲ ਸਿਟਿੰਗ ਇੱਕ ਦਿਨ ਕਿਸਾਨੀ ਵਾਸਤੇ ਰੱਖ ਲਿਆ ਜਾਵੇ ਇੱਕ ਦਿਨ ਪਰਗਾੜੀ ਵਾਸਤੇ ਰੱਖ ਲਿਆ ਜਾਵੇ ਮੈਂ ਛੋਟੀ ਸੀ ਗੱਲ ਕਰਾਂਗਾ ਸਰ ਐਮਐਸਪੀ ਦੇ ਮੁੱਦੇ ਤੇ ਇਲੈਕਸ਼ਨ ਦੇ ਦੌਰਾਨ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਕਾਨੂੰਨ ਬਣਵਾਉਂਗੇ ਮੈਂ ਇਹੀ ਬੇਨਤੀ ਕਰਾਂਗਾ ਕਿ ਸਰਕਾਰੀ ਤੌਰ ਤੇ एमएसपी ਦੇ ਉਤੇ ਕਾਨੂੰਨ ਬਣਾਇਆ ਜਾਵੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਮੈਂਬਰ ਸਾਹਿਬਾਨ ਉਸ ਕਾਨੂੰਨ ਦੀ ਵਿਰੋਧਤਾ ਕਰਨਗੇ কারণ ਗਲਤ ਪੈਸੇ ਦੀ ਹੁੰਦੀ ਹੈ ਕੇਂਦਰ ਦੀ ਸਰਕਾਰ ਵੀ ਆਮ ਜਨਤਾ ਹੀ ਚੁਣਦੀ ਹੈ ਰਾਜ ਸਰਕਾਰ ਵੀ ਆਮ ਜਨਤਾ ਹੀ ਚੁਣਦੀ ਹੈ ਆਪਸ ਦੇ ਵਿੱਚ ਬੈ ਕੇ ਫੈਸਲਾ ਹੋ ਜਾਵੇਗਾ ਕਿ ਪੈਸਾ ਕਿੰਨਾ ਪੈਸਾ ਕੇਂਦਰ ਸਰਕਾਰ ਦੇਊਗੀ ਕਿੰਨਾ ਪੈਸਾ ਰਾਜ ਸਰਕਾਰ ਦੇਊਗੀ ਇਸ ਕਰਕੇ ਐਮਐਸਪੀ ਤੇ ਕਾਨੂੰਨ ਬਣਾਉਣਾ बहुत लाजमी है और वैसे भी जो एग्रीकल्चर है सर स्टेट लिस्ट के आवंथ शिड्यूल संविधान की जर गल करिए तो स्टेट लिस्ट के आता है और ये विधानसभा सक्षम है एक कानून बनाने वास्ते तो मेरी बेनती है कि इस मुद्दे के खासकर एम एस पी के मुद्दे ते एक कानून बनाया जाए मान योग स्पीकर साहब 28 अगस्त 2018 एक छोटा सा कागज पंजाब विधानसभा ਤੁਸੀਂ ਦੇਖ ਸਕਦੇ ਹੋ اور ਇਹ ਚਾਰ ਲਾਈਨ ਪੰਜਾਬ ਵਿਧਾਨ ਸਭਾ ਦੀ ਵੈਬਸਾਈਟ ਦੇ ਉੱਤੇ ਮਾਨਯੋਗ ਸਪੀਕਰ ਸਾਹਿਬ ਇਸ ਦੇ ਵਿੱਚ ਇਹੀ ਹੈ ਕਿ ਉਸ ਦਿਨ ਨੂੰ 2018 28 अगस्त और 6 साल हो गए सर 6 साल हो गए ਉਸ ਦੇ ਵਿੱਚ ਇਹ ਸੀਗਾ ਕਿ ਜੋ ਤਪਦੀਸ਼ ਸੀਬੀਆਈ ਕਰ ਰਹੀ ਹੈ ਉਸ ਨੂੰ ਵਾਪਸ ਕਰ ਲਿਆ ਜਾਵੇ ਅਤੇ ਇੱਕ ਐਸਆਈਟੀ ਦਾ ਗਠਨ ਕੀਤਾ ਜਾਵੇ। وہی ਐਸਆਈਟੀ ਸਿੱਗੀ ਜਿਸ ਦਾ ਮੈਂਬਰ ਮੈਨੂੰ ਵੀ ਬਣਾਇਆ ਗਿਆ ਸੀ। ਮਾਨਯੋਗ ਸਪੀਕਰ ਸਾਹਿਬ 6 ਸਾਲ ਬਾਅਦ ਵੀ ਦੁਬਾਰਾ ਇਸ ਸਦਨ ਦੇ ਵਿੱਚ ਚਰਚਾ ਨਹੀਂ ਹੋਈ। ਉਸ ਦਿਨ ਸਿਰਫ ਇਸੇ ਮੁੱਦੇ ਦੇ ਉੱਤੇ ਚਰਚਾ ਹੋਈ ਸੀ। ਔਰ 28 ਅਗਸਤ 2018 ਦੀ ਕਾਰਵਾਈ ਸਦਨ ਦੀ ਵੈਬਸਾਈਟ ਤੇ ਮੌਜੂਦ ਹੈ ਅਸੀਂ ਸਾਰੇ ਵੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜ਼ੋਰਦਾਰ ਤਰੀਕੇ ਦੇ ਨਾਲ ਚਰਚਾ ਹੋਈ ਮਾਨਯੋਗ ਸਪੀਕਰ ਸਾਹਿਬ ਜੋ ਲੋਕ ਇਧਰ ਬੈਠੇ ਸਨ ਅੱਜ ਉਧਰ ਚਲੇ ਗਏ ਜੋ ਲੋਕ ਉਧਰ ਬੈਠੇ ਸੀ ਉਹ ਇਸ ਸਦਨ ਦੇ ਵਿੱਚ ਆਉਣ ਦੇ ਕਾਬਿਲ ਨਹੀਂ ਰਹੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੈ ਔਰ ਇਹ ਗੁਰੂ ਸਾਹਿਬ ਨੇ ਤੈਅ ਕਰਨਾ ਹੈ ਕਿ ਕਿਸ ਨੇ ਇਧਰ ਬੈਠਣਾ ਹੈ ਕਿਸ ਨੇ ਉਧਰ ਬੈਠਣਾ ਹੈ ਤੇ ਕਿਸ ਨੇ ਇਸ ਸਦਨ ਦੇ ਵਿੱਚ ਆਉਣ ਜੋਗੇ ਨਹੀਂ ਰਹਾ। ਇਸ ਕਰਕੇ ਤੁਸੀਂ ਇਸ ਸਦਨ ਦੀ ਕਾਰਵਾਈ ਨੂੰ ਕੱਲ ਇੱਕ ਦਿਨ ਬਿਧਾਓ ਤੇ ਵਿਸਤਾਰਪੂਰਵਕ ਅਸੀਂ ਚਰਚਾ ਕਰੀਏ। ਮਾਨਯੋਗ ਸਪੀਕਰ ਸਾਹਿਬ ਜੋ ਬੇਅਦਬੀ ਹੋਈ ਸੀਗੀ ਤੇ ਪ੍ਰੋਟੈਸਟ ਹੋਇਆ ਸੀ ਸਾਡੇ ਕੋਲ ਜਿਹੜੀ ਤਫ਼ਤੀਸ਼ ਸੀਗੀ ਪ੍ਰੋਟੈਸਟ ਦੀ ਸੀਗੀ ਗੋਲੀਬਾਰੀ ਦੀ ਸੀਗੀ ਬਾਬਲ ਕਲਾ ਅਤੇ ਕੋਟ ਕਪੂਰਾ ਸਪੀਕਰ ਸਾਹਿਬ ਪ੍ਰੋਟੈਸਟ ਦਾ ਕਾਰਨ ਕੀ ਸੀ ਜੇਕਰ ਅਸੀਂ ਗੱਲ ਕਰੀਏ ਔਨ ਰਿਕਾਰਡ ਗੱਲ ਕਰੀਏ ਸਰਦਾਰ ਤਰਲੋਚਨ ਸਿੰਘ ਜੀ ਰਾਜ ਸਭਾ ਦੇ ਮੈਂਬਰ ਸਨ ਉਹ ਗਵਾਹ ਬਣੇ ਸੀਗੇ ਔਰ ਮੈਨੂੰ ਉਹਨਾਂ ਨੇ ਬਿਆਨ ਦਿੱਤਾ ਸੀ ਉਹਨਾਂ ਨੇ ਕਿਹਾ ਕਿ ਕੋਈ ਵੀ ਜੋ pardon ਦਾ ਕਾਗਜ਼ ਸੀਗਾ ਜੋ ਮਾਫੀ ਨਾਮਾ ਸੀਗਾ ਉਹਦੋਂ ਨਹੀਂ ਦਿੱਤਾ ਗਿਆ 24 ਸਤੰਬਰ 2015 ਨੂੰ ਮਾਫੀ ਦਿੱਤੀ ਗਈ ਸੀ 24 ਸਤੰਬਰ 2015 ਉਹਨਾਂ ਨੇ ਕਿਹਾ ਕਿ ਇਹ ਮਾਫੀ ਨਾਮਾ 2007 ਦੇ ਵਿੱਚ Swami Agnivesh ji ਨੇ ਦਿੱਲੀ ਪੰਜਾਬ ਉਹਨਾਂ ਦੇ ਵਿੱਚ ਬੈਕ ਸਾਰਿਆਂ ਨੇ ਬੈਕ ਉਹਨੂੰ ਡਰਾਫਟ ਕੀਤਾ ਸੀ ਔਰ ਉਹ 2007 ਦੇ ਵਿੱਚ ਉਹ ਲੈ ਕੇ ਗਏ ਸੀਗੇ ਉਸੇ ਮਾਫੀ ਨਾਮੇ ਦੇ ਉੱਤੇ 2015 ਦੇ ਵਿੱਚ ਮਾਫੀ ਦਿੱਤੀ ਗਈ। ਮਾਨਯੋਗ ਸਪੀਕਰ ਸਾਹਿਬ ਇੱਕ ਵਿਅਕਤੀ ਨੂੰ ਤਨਖਈਆ ਕਰਾਰ ਦਿੱਤਾ ਗਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਹਰ ਪਾਸੇ ਦੇਖੋ ਉਸ ਮੁੱਦੇ ਦੇ ਉੱਤੇ ਚਰਚਾ ਹੋ ਰਹੀ ਹੈ। ਤਨਖਈਆ ਕਿਉਂ ਕਰਾਰ ਦਿੱਤਾ ਗਿਆ? ਉਸ ਵਿਅਕਤੀ ਦਾ ਦੋਸ਼ ਹੈ ਬੇਅਦਬੀ ਕਾਉਂਡ ਦੇ ਵਿੱਚ। ਔਰ ਜਦੋਂ ਬੇਅਦਬੀ ਹੋ ਗਈ ਤੇ ਇਨਵੈਸਟੀਗੇਸ਼ਨ ਤਾਂ ਹੋ ਸਕਦਾ ਸੀ। ਇਨਵੈਸਟੀਗੇਸ਼ਨ ਕੀ ਕਰਾਉਣਗੇ? ਉਹਨਾਂ ਨੇ ਸ਼ਾਂਤੀਪੂਰਵਕ ਤੁਹਾਡੇ ਹਲਕੇ ਦੀ ਗੱਲ ਕੋਟ ਕਪੂਰਾ ਦੇ ਵਿੱਚ ਤੇ ਨਾਲ ਹੀ ਬਰਬਲ ਕਲਾ ਦੇ ਵਿੱਚ ਗੋਲੀ ਚਲਵਾਈ ਜੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕੀ ਇੰਜਰਡ ਹੋਏ ਦੋ ਵਿਅਕਤੀ ਸ਼ਹੀਦ ਹੋ ਗਏ ਮਾਨਯੋਗ ਸਪੀਕਰ ਸਾਹਿਬ ਜੋ ਮਾਫੀ ਨਾਮਾ ਦਿੱਤਾ ਗਿਆ ਸੀ ਇਸ ਐਸਜੀਪੀਸੀ ਦੇ ਖਾਤੇ ਤੋਂ ਕਰੋੜ ਰੁਪਏ ਤੋਂ ਵੱਧ ਪੈਸਾ ਲਗਾ ਕੇ ਉਹਦਾ ਐਡਵਰਟਾਈਜ਼ਮੈਂਟ ਕੀਤਾ ਗਿਆ ਸੀ 92 ਲੱਖ ਜੀ ਅਸੀਂ ਬਹੁਤ ਵਧੀਆ ਕੀਤਾ ਬਹੁਤ ਵਧੀਆ ਕੀਤਾ ਅਸੀਂ ਬੋਲਦੇ ਹਾਂ ਕਿ ਪੰਜਾਬ ਇੱਕ ਸਿੱਖ ਬਹੁਲ ਸਟੇਟ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਤਾਂ ਸ਼੍ਰੋਮਣੀ ਕਮੇਟੀ ਮਾਫੀ ਨਾਮੇ ਦੇ ਉਤੇ ਐਡਵਰਟਾਈਜ਼ਮੈਂਟ ਕਰ ਰਹੀ ਹੈ ਇਹ ਦੇਖੋ ਔਰ ਉਹ ਸਰਕਾਰ ਕਰਵਾ ਰਹੀ ਹੈ ਜਿਸ ਸਰਕਾਰ ਦੇ ਉੱਤੇ ਜਿਸ ਸਰਕਾਰ ਦੇ ਹੱਥ ਦੇ ਵਿੱਚ ਐਸਪੀ ਐਸਜੀਪੀਸੀ ਦੀ ਬਾਗਡੋਰ ਸੀਗੀ ਮਾਨਯੋਗ ਸਪੀਕਰ ਸਾਹਿਬ ਉਹ ਮਾਫੀ ਮੰਗ ਰਹੇ ਹਨ 268 ਨੰਬਰ ਮੁਕਦਮਾ ਹੈ 2007 ਦਾ ਬਟਿੰਡਾ ਸਿਟੀ ਦਾ ਜੋ ਸਵਾੰਗ ਰਚਦਾ ਕੇਸ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾੰਗ ਰਚਿਆ ਗਿਆ ਸੀ 30 ਜਨਵਰੀ 2012 ਨੂੰ ਇਲੈਕਸ਼ਨ ਸੀਗਾ ਜਨਰਲ ਇਲੈਕਸ਼ਨ ਔਰ 5 ਦਿਨ ਪਹਿਲਾਂ ਉਹ ਮੁਕਦਮਾ ਕੈਨਸਲ ਕਰਾਇਆ ਜਾ ਰਿਹਾ ਹੈ ਮਨਜੋਗ ਸਪੀਕਰ ਸਾਹਿਬ ਅਫਸਰ ਸਾਹਿਬਾਨ ਵੀ ਬੈਠੇ ਨੇ ਇਸ ਸਦਨ ਦੇ ਵਿੱਚ ਪੱਤਰਕਾਰ ਸਾਹਿਬਾਨ ਵੀ ਬੈਠੇ ਨੇ ਜਦੋਂ ਮਨਜੋਗ ਗਵਰਨਰ ਸਾਹਿਬ ਵੱਲੋਂ 196 सीआरपीसी ਦੇ ਤਹਿਤ ਸੈਂਕਸ਼ਨ ਦੇ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਕੀ ਇੱਕ ਥਾਣੇਦਾਰ ਦੀ ਹਿੰਮਤ ਹੈ ਸਰ ਕਿ ਉਹ ਮੁਕਦਮਾ ਕੈਨਸਲ ਕਰ ਦੇਵੇ ਤਪਤੀਸ ਮੈਂ ਕੀਤੀ ਸਰ ਤਪਤੀਸ ਮੈਂ ਕੀਤੀ ਕਾਰਨ ਕਿਸੇ ਦਾ ਉਸ ਕੇਸ ਨੂੰ ਖਾਰਜ ਕਰਾਉਂਦਾ ਕਿਉਂਕਿ ਕੈਪਟਨ ਸਾਹਿਬ ਦੇਖੋ ਇਸ ਹਾਊਸ ਦੇ ਵਿੱਚ ਬੈਠਣ ਦੇ ਕਾਬਿਲ ਨਹੀਂ ਰਹੇ ਤੇ ਦੂਸਰੇ ਇਹਨਾਂ ਦੀ ਸਾਂਝ ਹੋ ਗਈ ਸੀ ਅੱਜ ਵੀ ਮੈਂ ਬੋਲਦਾ ਹਾਂ ਸਰ कि जो रिपोर्ट खारिज हुई है पैरा वाइज हुन तो वो किससे भी कोर्ट दी कारवाई ਦਾ ਹਿੱਸਾ ਨਹੀਂ ਰਿਹਾ ਨਾ ਸਰ ਤਾਂ ਇਸ ਸਦਨ ਦੇ ਵਿੱਚ ਤੁਸੀਂ ਉਸ ਰਿਪੋਰਟ ਨੂੰ ਮੰਗਾਓ ਪੁਲਿਸ ਹੈੱਡਕੁਆਟਰ ਦੇ ਵਿੱਚ ਮੌਜੂਦ ਹੈ ਅਦਾਲਤ ਦੇ ਵਿੱਚ ਮੌਜੂਦ ਹੈ ਲੇਕਿਨ ਉਹ ਹੁਣ ਰਿਕਾਰਡ ਰੂਮ ਦੇ ਵਿੱਚ ਹੈ ਪੈਰਾ वाइज ਅਸੀਂ ਚਰਚਾ ਕਰਦੇ ਹਾਂ ਸਰ ਸਾਰਾ ਪੇਦ ਖੁੱਲ ਜਾਏਗਾ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਕਿ ਕੌਣ ਕਿਸ ਪਾਸੇ ਹੈ ਕਿਸ ਦੀ ਕੀ ਕਰਤੂਤ ਹੈ ਸਰ ਤੋ 268 ਨੰਬਰ ਮੁਕਦਮਾ 2007 ਮੁੱਖ ਮੰਤਰੀ ਸਾਹਿਬ ਨਹੀਂ ਤੁਸੀਂ ਵੱਖਰੇ ਤੌਰ ਤੇ ਇਨਕੁਆਇਰੀ ਕਰਵਾ ਦਿਓ ਕਿ ਕੈਨਾ ਹਾਲਾਤਾਂ ਦੇ ਵਿੱਚ ਉਸ ਮੁਕਦਮੇ ਨੂੰ ਕੈਨਸਲ ਕੀਤਾ ਗਿਆ ਸਰ ਛੋਟੀ ਸੀ ਗੱਲ ਹੈ ਸਰ ਐਮਐਸਜੀ 2 ਐਮਐਸਜੀ 2 ਇੱਕ ਮੋਬੀ ਸੀਗੀ 25 ਸਤੰਬਰ ਨੂੰ ਰਿਲੀਜ਼ ਕਰਾਈ ਗਈ ਸੀ ਕਿ 2015 ਦੇ ਤੇ 7 ਦਿਨ ਬਾਅਦ ਰਿਲੀਜ਼ ਹੋ ਰਹੀ ਹੈ ਸਿੰਘਿਤ ਬਲਿੰਗ ਅਕਸ਼ಯ್ ਕੁਮਾਰ ਵਾਲੀ ਇਫਸ ਫਿਲਮ ਦੇ ਉੱਤੇ ਸਿੱਖ ਸੰਗਤ ਨੇ ਵਿਰੋਧਤਾ ਜ਼ਾਹਿਰ ਕੀਤੀ ਸੀ ਤੇ ਕੈਨਾ ਹਾਲਾਤਾਂ ਦੇ ਵਿੱਚ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਇਹ ਦੋਵੇਂ ਮੂਵੀਜ ਨੂੰ ਰਿਲੀਜ਼ ਕਰਵਾਇਆ ਗਿਆ ਜਦੋਂ ਪ੍ਰੋਟੈਸਟ ਹੋਇਆ ਔਰ ਗੋਲੀਬਾਰੀ ਹੋਈ ਉਸ ਤੋਂ ਇਮੀਡੀਏਟ ਪਹਿਲਾਂ ਇਹ ਸਾਰਾ ਕੁਝ ਹੋਇਆ ਸੀ ਸਰ ਇਹੀ ਕਾਰਨ ਸੀਗਾ ਇਹੀ ਕਾਰਨ ਸੀਗਾ ਕਿ ਪ੍ਰੋਟੈਸਟ ਹੋਇਆ ਸੀ ਤਾਂ ਮੇਨ ਕਾਰਨ ਪ੍ਰੋਟੈਸਟ ਦਾ ਇਹੀ ਸੀ ਕਿ ਪਹਿਲਾ ਮਾਫੀਨਾਮਾ ਦੂਸਰਾ ਐਮਐਸਜੀ 2 ਦਾ ਰਿਲੀਜ਼ सिंह इज ब्लिंग द रिलीज ਅਤੇ ਤੀਸਰਾ ਮਾਫੀ ਨਾਮਾ ਸੀ ਠੀਕ ਹੈ ਮਾਫੀ ਨਾਮਾ ਮੈਂ ਦੁਬਾਰਾ ਬੋਲਦਾ ਹਾਂ ਪ੍ਰੋਟੈਸਟ ਦਾ ਕਾਰਨ ਇੱਕ ਤਾਂ ਹੋ ਗਿਆ ਬੇਅਦਬੀ ਦੂਸਰਾ ਹੋ ਗਿਆ ਸਿੰਘ इज ब्लਿੰਗ ਅਤੇ ਐਮਐਸਜੀ 2 ਦਾ ਰਿਲੀਜ਼ ਜੋ ਕਿ ਸਿੱਖ ਸੰਗਤ ਦੀਆਂ ਪਾਵਨਾਵਾਂ ਦੇ ਖਿਲਾਫ ਜਾ ਕੇ ਹੋਇਆ ਸੀ ਠੀਕ ਔਰ ਤੀਸਰਾ ਜੋ ਮਾਫੀ ਨਾਮਾ ਦਿੱਤਾ ਗਿਆ ਆਪਣਾ ਟਾਈਮ ਹੋ ਗਿਆ ਸਰ ਇੱਕ ਸਕੰਡ ਮੈਂ ਲਵਾਂਗਾ SIT ਦੀ ਗੱਲ ਹੁੰਦੀ ਹੈ ਪੰਜ ਮੈਂਬਰੀ ਕਮੇਟੀ ਸੀਗੀ ਬਾਜਵਾ ਸਾਹਿਬ ਨੇ ਵੀ ਇਕੱਲੇ ਕਬਸਰ ਦੀ ਤਾਰੀਫ ਕੀਤੀ ਸਰ ਉਹ ਉਸ ਉਹ ਅਫਸਰ ਕੋਈ ਤਫਤੀਸ਼ ਨਹੀਂ ਕਰਦਾ ਸਰ ਔਨ ਰਿਕਾਰਡ ਹੈ ਤੁਸੀਂ ਪੂਰੀ SIT ਦੀ ਕਾਰਵਾਈ ਮੰਗਾ ਲਓ ਕੇਸ ਡਾਇਰੀ ਲਿਖੀ ਜਾਂਦੀ ਹੈ ਜਿਸ ਨੂੰ ਪੰਜਾਬੀ ਦੇ ਵਿੱਚ ਅਸੀਂ ਜਿਮ ਨਹੀਂ ਬੋਲਦੇ ਜੋ ਕੇਸ ਡਾਇਰੀ ਲਿਖੀ ਜਾਂਦੀ ਹੈ ਉਹ ਕੇਸ ਡਾਇਰੀ ਹੀ ਤਫਤੀਸ਼ ਦਾ ਹਿੱਸਾ ਬਣਦੀ ਹੈ ਕੀ ਪ੍ਰਬੋਧ ਕੁਮਾਰ ਜੀ ਨੇ ਇੱਕ ਵੀ ਕੇਸ ਡਾਇਰੀ ਲਿਖੀ ਹੈ ਆਪਣੇ ਆਪ ਨੂੰ ਬੋਲਦੇ ਸੀ ਕਿ ਮੈਂ ਤਾਂ ਸਿੱਟ ਦਾ ਮੁਖੀ ਹਾਂ ਕੋਈ ਐਸਾ ਆਰਡਰ ਨਹੀਂ ਹੈ ਸਰ ਕੋਈ ਐਸਾ ਆਰਡਰ ਨਹੀਂ ਹੈ ਜੇਕਰ ਹੋਵੇ ਤਾਂ ਕੋਈ ਲਿਆ ਕੇ ਇੱਥੇ ਸਦਨ ਦੇ ਵਿੱਚ ਦਿਖਾ ਦੇਵੇ ਉਸ ਵਿਅਕਤੀ ਨੇ ਉਸ ਅਫਸਰ ਨੇ ਇੱਕ ਵੀ ਕੇਸ ਡਾਇਰੀ ਨਹੀਂ ਲਿਖੀ ਹੈ ਜੇਕਰ ਲਿਖੀ ਹੋਵੇ ਤਾਂ ਇੱਥੇ ਲਿਆ ਕੇ ਰੱਖ ਦਿੱਤਾ ਜਾਵੇ ਸਰ ਨੰਬਰ 2 ਨੰਬਰ 2 अरुण ਪਾਲ ਸਿੰਘ ਉਹਨਾਂ ਨੇ ਵੀ ਜੇਕਰ ਕੋਈ ਕੇਸ ਡਾਇਰੀ ਇੱਕ ਵੀ ਜਿਮ ਨਹੀਂ ਲਿਖੀ ਹੋਵੇ ਤੇ ਇਸ ਹਾਊਸ ਦੇ ਵਿੱਚ ਸਰ ਲਿਆ ਕੇ ਦਿਖਾ ਨੰਬਰ 3 ਤੇ ਮੈਂ ਸੀਗਾ ਸਰ ਕੁੰੌਰ ਵਿਜੇ ਪ੍ਰਤਾਪ ਸਿੰਘ ਮੈਂ ਜੁਰਰਤ ਕੀਤੀ ਕੇਫ ਡਾਇਰੀ ਲਿਖਣ ਦੀ ਮੈਂ ਕੇਫ ਡਾਇਰੀ ਲਿਖੀ ਸਰ ਕਿ ਆ ਗਿਆ ਕਿ ਦੇਖੋ ਦੋ ਅਫਸਰਾ ਨੂੰ ਇਹਨਾਂ ਨੇ ਬਾਈਪਾਸ ਕੀਤਾ ਲਿਖਣਾ ਚਾਹੀਦਾ ਸੀ ਉਹਨਾਂ ਲੋਕਾਂ ਜੇਕਰ ਮੈਂ ਵੀ ਛੱਡ ਦਿੰਦਾ ਤੇ ਕੇਫ ਡਾਇਰੀ ਕੌਣ ਲਿਖਦਾ ਤਫ਼ਤੀਸ਼ ਕੌਣ ਕਰਦਾ ਕਿਸ ਤਰੀਕੇ ਦੇ ਨਾਲ ਤਫ਼ਤੀਸ਼ ਹੁੰਦੀ ਤੇ ਇਸ ਚੀਜ਼ ਦੀ ਵੀ ਇਨਕੁਆਰੀ ਕਰਾਓ ਤੁਸੀਂ ਤੁਹਾਡੀ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਕਿ प्रमोद कुमार اور अरुण पाल सिंह ਨੇ ਇੱਕ ਵੀ ਕੇਸ ਡਾਇਰੀ ਕਿਉਂ ਨਹੀਂ ਲਿਖੀ ਕੈਨਾ ਹਾਲਾਤਾਂ ਦੇ ਵਿੱਚ ਨਹੀਂ ਲਿਖੀ ਤੇ ਕਿਸ ਨੂੰ ਬਚਾਉਣ ਵਾਸਤੇ ਨਹੀਂ ਲਿਖੀ ਸਰ ਐਸਆਈਟੀ ਉਸ ਤੋਂ ਬਾਅਦ ਬਣੀ ਜਦੋਂ ਮੈਂ ਨੌਕਰੀ ਛੱਡ ਦਿੱਤੀ ਤੇ ਜੋ ਐਸਆਈਟੀ ਪਹਿਲਾਂ ਬਣੀ ਹੋਈ ਸੀ ਕਿ ਕੈਪਟਨ ਸਾਹਿਬ ਵੱਲੋਂ ਮੇਰੀ ਨੌਕਰੀ ਛੱਡਣ ਤੋਂ ਬਾਅਦ ਦੋ ਐਸਆਈਟੀਆਂ ਬਣਾਈਆਂ ਗਈਆਂ ਇੱਕ ਐਸਆਈਟੀ ਕੋਰਟ ਕੋਪੂਰਾ ਵਾਲੀ ਉਹਨਾਂ ਨੇ ਕੇਸ ਨੂੰ ਰੋਫਾ ਦਫਾ ਕਰ ਦਿੱਤਾ ਸਰ ਦੂਸਰੀ ਐਸਆਈਟੀ ਬਣੀ ਬਾਬਲ ਕਲਾਮ ਵਾਲੇ ਬਾਬਲ ਕਲਾ ਕੇਸ ਸਰ ਉਹ ਟ੍ਰਾਂਸਫਰ ਹੋ ਕੇ ਫਰੀਦਕੋਟ ਦੀ ਮਾਨਜੋਗ ਜ਼ਿਲ੍ਹਾ ਅਦਾਲਤ ਤੋਂ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਦੇ ਵਿੱਚ ਆ ਗਿਆ ਸਰ ਅਸੀਂ ਹਰ ਅਦਾਲਤ ਦੀ ਪ੍ਰੈਸਟਿਜ ਦੇ ਉਤੇ ਹਰ ਅਦਾਲਤ ਦੀ ਦੇ ਮਾਨ ਦੇ ਉਤੇ ਮਾਨ ਮਹਿਸੂਸ ਕਰਦੇ ਹਾਂ ਲੇਕਿਨ ਸਰ ਤੁਸੀਂ ਦੇਖੋ ਜੋ ਗਵਾਹ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਰਟਰ ਤੇ ਨਹੀਂ ਆ ਸਕਦੇ ਸੀ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਬਿਆਨ ਲਿਖਦੇ ਸੀ ਕੀ ਉਹ ਗਵਾਹ ਚੰਡੀਗੜ੍ਹ ਦੇ ਵਿੱਚ ਆਉਣਗੇ ਗਵਾਹੀ ਦੇਣ ਵਾਸਤੇ ਉਹ ਵੀ ਸਰ 2015 ਦਾ ਮਸਲਾ ਹੈ ਔਰ 2024 ਹੋ ਗਿਆ ਪੰਜੀ ਤੋਂ ਹੋ ਸਕਦਾ ਹੈ ਕਿ ਚਾਰਜ ਫਰੇਮ ਹੋ ਜਾਵੇ ਤਾਂ ਉਹਦੀ ਕਾਰਵਾਈ ਕੋਰਟ ਦੇ ਵਿੱਚ ਸ਼ੁਰੂ ਹੋਵੇ ਤੇ ਕੀ 10 ਸਾਲ ਬਾਅਦ ਪਹਿਲਾਂ ਤਾਂ ਇਹ ਹੀ ਦੇਖਣਾ ਹੈ ਕਿ ਕਿੰਨੇ ਗਵਾਹ ਇਸ ਵੇਲੇ ਲਾਈਵ ਨੇ ਕਿੰਨੇ ਗਵਾਹ ਇਸ ਮੁਲਕ ਦੇ ਵਿੱਚ ਮੌਜੂਦ ਨੇ ਕਈ ਤਾਂ ਬਾਹਰ ਚਲੇ ਗਏ ਪੈਸੇ ਪੁੱਛੇ ਦੇ ਕੇ ਸਰ ਦੋਸੀਆਂ ਨੇ ਦੋਸੀ ਬਹੁਤ ਤਾਕਤਵਰ ਨੇ ਬਾਹਰ ਪੇਛੇ ਦਿੱਤਾ ਗਿਆ ਤਾਂ ਇਸ ਕੇਸ ਦੇ ਵਿੱਚ ਇੱਕ ਦਿਨ ਇਹ ਹੋਣਾ ਹੈ 20 ਸਾਲ ਬਾਅਦ 25 ਸਾਲ ਬਾਅਦ ਕਿ ਫਲਾਣੇ ਨੂੰ ਬਾਈਜਤ ਬਰੀ ਕਰ ਦਿੱਤਾ ਗਿਆ ਫਲਾਣੇ ਨੂੰ ਬਾਈਜਤ ਬਰੀ ਕਰ ਦਿੱਤਾ ਗਿਆ ਲੇਕਿਨ ਇੱਕ ਅਦਾਲਤ ਉੱਪਰ ਵੀ ਹੈ ਸਰ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਉਸ ਅਦਾਲਤ ਤੋਂ ਬਰੀ ਹੋਣਾ ਬਹੁਤ ਮੁਸ਼ਕਿਲ ਦਾ ਕੰਮ ਹੈ ਸਰ ਬਹੁਤ ਮੁਸ਼ਕਿਲ ਦਾ ਕੰਮ ਹੈ ਔਰ ਉੱਥੇ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ ਸਰ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ ਸਰ ਬਹੁਤ ਇੰਪੋਰਟੈਂਟ ਮੈਰੇ ਜਾਇਨ ਕਰ ਦਿੱਤਾ ਸਰ ਤੁਸੀਂ ਦੇਖੋਗੇ মিডিਆ ਨੂੰ ਇਸ ਚੀਜ਼ ਤੇ ਰੋਕ ਦਿੱਤਾ ਗਿਆ মিডিਆ ਨੂੰ ਕਾਬੂ ਕੀਤਾ ਗਿਆ ਮੇਰੇ মিডিਆ ਦੇ ਪ੍ਰਭੂ ਬੈਠੇ ਹੋਏ ਨੇ ਪ੍ਰਸ਼ਾਂਤ ਕਿਸ਼ੋਰ ਉਹ ਦੁਆਏ ਸੀਗੇ ਸਰ 1 ਮਾਰਚ 2021 ਨੂੰ ਕਾਂਗਰਸ ਪਾਰਟੀ ਦੇ ਨਾਲ ਜਾਂ ਤੁਸੀਂ ਕਹੋ ਕੈਪਟਨ ਨਮਿੰਦਰ ਸਿੰਘ ਦਾ ਚੀਫ ਐਡਵਾਈਜ਼ਰ ਬਣ ਕੇ 17 ਦੇ ਵਿੱਚ ਉਹ ਆਏ ਸੀਗੇ ਕਾਫੀ ਵਿਦ ਕੈਪਟਨ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਇਨਸਾਫ ਦਿਲਾਵਾਂਗੇ ਲੇਕਿਨ 5 ਅਗਸਤ 2021 ਨੂੰ ਰਿਜਾਈਨ ਕਰਕੇ ਚਲੇ ਗਏ ਕਿੰਨਾ ਹਾਲਾਤਾਂ ਦੇ ਵਿੱਚ ਰਿਜਾਈਨ ਕਰਕੇ ਗਏ ਕਿਸੇ ਮੀਡੀਆ ਦੇ ਵਿੱਚ ਇਹ ਗੱਲ ਨਹੀਂ ਆਈ ਚਲੇ ਗਏ ਇਹ ਤਾਂ ਆ ਗਿਆ ਹਰ ਥਾਂ ਲੇਕਿਨ ਕਿਸੇ ਨੇ ਉਸ ਦੀ ਐਨਾਲਿਸਿਸ ਨਹੀਂ ਕੀਤੀ ਕਿ ਕਿਉਂ ਚਲੇ ਗਏ ਆਜ ਇੰਡੀਆ ਦੇ ਸਭ ਤੋਂ ਵੱਡੇ ਚੋਣ ਰਣਨੀਤੀਕਾਰ ਇਲੈਕਸ਼ਨ ਸਟ੍ਰੈਟਜਿਸਟ ਬੰਦੇ ਨੇ ਲੇਕਿਨ ਉਹ ਕਿਉਂ ਚਲੇ ਗਏ ਪ੍ਰਸ਼ਾਂਤ ਕਿਸ਼ੋਰ ਜੀ ਰਿਜਾਈਨ ਕਰਕੇ ਇਸ ਦੇ ਉੱਤੇ ਵੀ ਚਰਚਾ ਹੋਣੀ ਲਾਜ਼ਮੀ ਹੈ ਸਰ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਤੁਸੀਂ ਦੇਖੋ शहीद की धरती है शहीदों की कोई एक इलेक्शन जीत के दो इलेक्शन जीत के लेकिन इस मुल्क इस बर्बाद किया जा रहा है अठारह सितंबर दो हजार इक्की कैप्टन साहब न भी जाना पै गया सर लिस्ट लम्बी है सर। लेकिन आप शेरो शायरी बहुत होंगी है सदन के दो लाइन मेरे वालों ही सुन लो मैं लगता है कि तुम पसंद करोगे शेरो शायरी नहीं है सर ये देश देश नहीं होता अगर पिता दशमेश नहीं होता क्या बात ये देश देश, देश नहीं, नहीं, होता अगर पिता दशमेश नहीं होता, होता। जोरावर जोर से बोला फतेह सिंह शोर से बोला जोरावर जोर से बोला फतेह सिंह शोर से बोला रखो ईटे भरो गारे चुनो दीवार हत्यारे ये दीवार बोलेगी हजारों साल बोलेगी ये दीवार बोलेगी हजारों साल बोलेगी निकलती सांस बोलेगी बारंबार बोलेगी हमारे देश की जय हो हमारे धर्म की जय हो हमारे देश की जय हो हमारे धर्म की जय हो पिता दशमेश की जय हो श्री गुरु ग्रंथ की जय हो ਪਿਤਾ ਜੀ ਉਸ ਮੇਸਕੀ ਦੇ ਹੋ ਸ਼੍ਰੀ ਗੁਰੂ ਗ੍ਰੰਥ ਕੀ ਜੈ ਵਾਹਿ ਦੱਸਦੇ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ ਤੇ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਤਿਆਰੀ ਕੀਤੀ ਗਈ ਸੀ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕਿਆ ਹੋਇਆ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਵੀ ਉਹ ਗਰਾਹਾਂ ਜਥੇਬੰਦੀ ਨੇ ਇੱਕ ਧਰਨਾ ਲਗਾਇਆ ਹੋਇਆ ਉਹਨਾਂ ਨੇ ਵੀ ਕਹਿ ਦਿੱਤਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਇਸ ਨੂੰ ਹੋਰ ਵੀ ਅੱਗੇ ਵਧਾ ਸਕਦੇ ਹਾਂ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਚੋਣਾਂ ਵੇਲੇ ਕਿਸਾਨਾਂ ਦੇ ਨਾਲ ਐਮਐਸਪੀ ਤੇ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਦਾ ਹੁਣ ਸਮਾਂ ਹੈ ਦੇਖਣਾ ਹੋਵੇਗਾ ਕਿ ਕੁਮਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਮੰਗ ਦੇ ਉੱਤੇ ਕੀ ਗੌਰ ਕੀਤਾ ਜਾਂਦਾ ਹੈ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ